ਜਗਤਾਰ ਸਿੰਘ ਤਾਰਾ ਨੇ, ਪਰਮਜੀਤ ਭਿਓਰਾ ਨੇ ਜੇਲ੍ਹ ਦੇ ਅੰਦਰੋਂ ਬੈਠ ਕੇ ਆਪਣੇ ਹੱਥ ਨਾਲ ਨਹੀਂ ਲਿਖੀ। ਉਹਨਾਂ ਨਾਲ ਮੁਲਾਕਾਤ ਕਰਨ ਗਏ ਬੁੜੈਲ ਜੇਲ੍ਹ ਦੇ ਵਿੱਚ, ਤਾਂ ਉਹਨਾਂ ਨੇ ਆਪਣਾ ਪੱਖ ਤੁਹਾਨੂੰ ਜ਼ੁਬਾਨੀ ਦੱਸਿਆ ਤੇ ਤੁਸੀਂ ਉਹਨੂੰ ਲਿਖਿਆ, ਟਾਈਪ ਕਰਾਇਆ ਤੇ ਮੀਡੀਆ ਨੂੰ ਵੰਡਿਆ। ਜੀ
ਅਸੀਂ ਲੰਬੇ ਸਮੇਂ ਤੋਂ ਡੀਲ ਕਰ ਰਹੇ ਹਾਂ, ਸਾਨੂੰ ਸਮਝ ਹੈਗੀ ਹੈ ਕਿ ਉਹਨਾਂ ਦੇ ਜ਼ਿਹਨ 'ਚ ਕੀ ਹੈ, ਉਹ ਕਹਿਣਾ ਕੀ ਚਾਹੁੰਦੇ,
ਜੀ ਜੀ।
ਉਹ ਕੀ ਸੋਚਦਾ ਹੈ, ਉਹ ਕੀ ਕਰਨਾ ਚਾਹੁੰਦਾ ਹੈ। ਉਹ ਹਰ ਬੰਦਾ ਆਜ਼ਾਦ ਹੈਗਾ ਤੇ ਤੁਸੀਂ ਇਸ ਕਿਸਮ ਦੀ ਬੰਦੇ ਤੇ ਪਾਬੰਦੀ ਨਹੀਂ ਲਾ ਸਕਦੇ ਹੈਗੇ। ਦੇ ਨੇ ਉਹ ਆਪਦੀ ਚਿੱਠੀ ਜੱਜ ਨੂੰ ਓਪਨ ਕੋਰਟ 'ਚ ਦੇ ਦਿੰਦੇ ਨੇ ਕਿ ਜੱਜ ਸਾਹਿਬ, ਆਹ ਮੇਰੀ ਚਿੱਠੀ ਹੈ।
Dainik Savera TV ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਦਰਸ਼ਕੋ, ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਸਪਸ਼ਟ ਕਿਹਾ ਹੈ ਕਿ ਨਵੇਂ ਕਾਨੂੰਨ ਦੇ ਤਹਿਤ ਰਹਿਮ ਦੀ ਅਪੀਲ ਜਿਹੜੀ ਹੈ ਉਹ ਥਰਡ ਪਾਰਟੀ ਨਹੀਂ ਹੋ ਸਕਦੀ, ਕੋਈ ਤੀਜੀ ਧਿਰ ਨਹੀਂ ਕਰ ਸਕਦੀ। ਜਾਂ ਤਾਂ ਜੋ ਕੈਦੀ ਜਾਂ ਜੋ ਬੰਦੀ ਉਸਨੇ ਰਹਿਮ ਦੀ ਅਪੀਲ ਕਰਨੀ ਹੈ ਤਾਂ ਉਹ ਆਪ ਕਰੇ, ਸਣੇ ਮਾਫੀ ਮੰਗਦੇ ਹੋਏ, ਆਪਣੇ ਕੀਤੇ ਦਾ ਗੁਨਾਹ ਕਬੂਲ ਕੇ ਤੇ ਉਹਦੀ ਮਾਫੀ ਮੰਗਦੇ ਹੋਏ, ਜਾਂ ਫਿਰ ਉਹਦਾ ਕੋਈ ਕਾਨੂੰਨੀ ਵਾਰਸ ਕਰੇ, ਤੀਜੀ ਧਿਰ ਨਹੀਂ। ਸਪਸ਼ਟ ਜਿਹੜਾ ਹੈਗਾ ਇਹ ਰੈਫਰੈਂਸ ਆਇਆ ਹੈ ਬਲਵੰਤ ਸਿੰਘ ਰਾਜੋਆਣਾ, ਜੋ ਕਿ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਹੱਤਿਆ ਕੇਸ ਦਾ ਮੁੱਖ ਮੁਲਜ਼ਮ ਹੈ ਤੇ ਇਸ ਵਕਤ ਕੇਂਦਰੀ ਜੇਲ੍ਹ ਪਟਿਆਲਾ 'ਚ ਬੰਦ ਹੈ, ਫਾਂਸੀ ਦੀ ਚੱਕੀ 'ਚ ਬੰਦ ਹੈ। ਤਾਂ ਉਸ ਮਾਮਲੇ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੜੇ ਲੰਬੇ ਸਮੇਂ ਤੋਂ ਰਹਿਮ ਦੀ ਅਪੀਲ ਜਿਹੜੀ ਹੈ ਉਹ ਪਾ ਕੇ ਬੈਠੀ ਹੋਈ ਹੈ। ਇਸ ਪ੍ਰਸੰਗ ਦੇ ਵਿੱਚ ਇਹ ਸਾਰਾ ਰੈਫਰੈਂਸ ਆਇਆ ਹੈ ਤੇ ਉਸ ਦੇ ਨਾਲ ਹੀ ਰਾਜੋਆਣਾ ਦਾ ਜਵਾਬ ਭਾਵੇਂ ਬਾਅਦ 'ਚ ਆਇਆ, ਉਸ ਤੋਂ ਪਹਿਲਾਂ ਹੀ ਬੇਅੰਤ ਸਿੰਘ ਹੱਤਿਆ ਕੇਸ ਦੇ ਹੀ ਦੋ ਹੋਰ ਮੁਲਜ਼ਮ ਜਿਹੜੇ ਨੇ ਬੁੜੈਲ ਜੇਲ੍ਹ, ਮਾਡਲ ਜੇਲ੍ਹ ਬੁੜੈਲ ਚੰਡੀਗੜ੍ਹ ਦੇ ਵਿੱਚ ਬੰਦ ਨੇ, ਜਗਤਾਰ ਸਿੰਘ ਤਾਰਾ ਤੇ ਪਰਮਜੀਤ ਸਿੰਘ ਭਿਓਰਾ, ਉਹਨਾਂ ਦੀ ਇੱਕ ਚਿੱਠੀ ਬਾਹਰ ਆਈ ਜਿਹੜੀ ਕਿ ਇੱਕ ਵਕੀਲ ਨੇ ਸਾਂਝੀ ਕੀਤੀ ਮੀਡੀਆ ਨਾਲ। ਉਹਨਾਂ ਨੇ ਆਪਣਾ ਪੱਖ ਰੱਖਿਆ, ਪੱਖ ਕੀ ਸੀਗਾ ਉਹ ਵੱਖਰਾ ਵਿਸ਼ਾ ਹੈ। ਤਾਂ ਇਸ ਤਰ੍ਹਾਂ ਹੀ ਫਿਰ ਉਸ ਤੋਂ ਬਾਅਦ ਰਾਜੋਆਣਾ ਦੀ ਆਈ ਤੇ ਇਸ ਤਰ੍ਹਾਂ ਹੀ JagtarSinghHawara ਜੋ ਕਿ ਤਿਹਾੜ ਜੇਲ੍ਹ ਦਿੱਲੀ ਦੇ ਵਿੱਚ ਬੰਦ ਹੈ, ਉਹਦੀਆਂ ਵੀ ਲਗਾਤਾਰ ਜਿਹੜੀਆਂ ਨੇ ਵੱਖ-ਵੱਖ ਤਰੀਕੇ ਨਾਲ ਸੰਦੇਸ਼ ਜਾਂ ਚਿੱਠੀਆਂ ਜਾਂ ਕੌਮ ਦੇ ਨਾਲ ਸੰਦੇਸ਼, ਕਿਉਂਕਿ ਸਰਬੱਤ ਖਾਲਸਾ ਵੱਲੋਂ ਹਵਾਰਾ ਨੂੰ ਜਥੇਦਾਰ ਵੀ ਐਲਾਨਿਆ ਗਿਆ ਹੈ, ਉਹ ਆਉਂਦੇ ਰਹਿੰਦੇ ਨੇ। ਇੱਕ ਜਾਂ ਦੋ ਕੁਝ ਜਥੇਬੰਦੀਆਂ ਨੇ ਨਿੱਕੀਆਂ ਮੋਟੀਆਂ, ਉਹਨਾਂ ਨੇ ਇਹ ਗੱਲ ਚੁੱਕੀ ਹੈ ਕਿ ਇਸ ਗੱਲ ਦੀ ਜਾਂਚ ਹੋਣੀ ਚਾਹੀਦੀ ਹੈ ਕਿ ਬੇਅੰਤ ਸਿੰਘ ਹੱਤਿਆ ਕੇਸ ਜਾਂ ਹੋਰ ਜਿਹੜੇ ਵੀ ਮੁਲਜ਼ਮ ਜਾਂ ਦੋਸ਼ੀ ਨੇ, ਸਜ਼ਾਵਾਂ ਕੱਟ ਰਹੇ ਨੇ, ਜੇਲ੍ਹਾਂ 'ਚ ਬੰਦ ਨੇ ਜਾਂ ਅੰਡਰ ਟਰਾਇਲ ਨੇ, ਉਹਨਾਂ ਦੀਆਂ ਚਿੱਠੀਆਂ ਬਾਹਰ ਕਿਵੇਂ ਆਉਂਦੀਆਂ ਨੇ। ਇਹ ਵੱਡਾ ਸਵਾਲ ਇਸ ਬਾਰੇ ਮੇਰੇ ਖਿਆਲ 'ਚ ਪੰਜਾਬ ਤੇ ਰਾਜਪਾਲ ਤੇ ਚੰਡੀਗੜ੍ਹ ਦੇ ਪ੍ਰਸ਼ਾਸਕ ਨੂੰ ਵੀ ਮਿਲਿਆ ਜਾ ਰਿਹਾ ਕੁਝ ਇੱਕ ਇਸ ਤਰ੍ਹਾਂ ਦੀਆਂ ਧਿਰਾਂ ਵੱਲੋਂ। ਪਰ ਹਾਲਾਂਕਿ ਇੱਕ ਗੱਲ ਜ਼ਰੂਰ ਹੈ ਕਿ ਜੇਲ੍ਹਾਂ 'ਚੋਂ ਵੀਡੀਓ ਸ਼ਰਾਬ ਪੀਂਦਿਆਂ ਦੀ, ਬਰਥਡੇ ਪਾਰਟੀ ਮਨਾਉਂਦਿਆਂ ਦੀ, ਹੱਲਾ ਗੁੱਲਾ ਕਰਦਿਆਂ ਦੀਆਂ, ਬਦਮਾਸ਼ਾਂ ਦੀਆਂ, ਗੈਂਗਸਟਰਾਂ ਦੀਆਂ, ਮੁਸਟੰਡਿਆਂ ਦੀਆਂ, ਉਹ ਤਾਂ ਬਾਦਸਤੂਰ ਆਉਣੀਆਂ ਜਾਰੀ ਨੇ, ਉਹਨਾਂ ਤੇ ਕੋਈ ਸਵਾਲ ਨਹੀਂ ਹੈ। ਇਹਨਾਂ ਕੇਸਾਂ ਦੇ ਵਿੱਚ ਚਿੱਠੀਆਂ ਦੇ ਜ਼ਰੂਰ ਸਵਾਲ ਉੱਠ ਰਿਹਾ।
ਜਗਤਾਰ ਸਿੰਘ ਤਾਰਾ ਤੇ ਪਰਮਜੀਤ ਸਿੰਘ ਭਿਓਰਾ ਜਿਹੜੇ ਕਿ ਮਾਡਲ ਜੇਲ੍ਹ ਬੜੈਲ ਦੇ ਵਿੱਚ ਬੰਦ ਨੇ, ਅਸੀਂ ਮਾਡਲ ਜੇਲ੍ਹ ਬੜੈਲ ਦੇ ਬਿਲਕੁਲ ਨਾਲ ਹੀ ਇਹ ਗੱਲ ਕਰ ਰਹੇ ਆ। ਤਾਂ ਉਹ ਜੋ ਚਿੱਠੀ ਹੈ ਉਹ ਲੈ ਕੇ ਆਏ ਜਾਂ ਉਸ ਤੋਂ ਪਹਿਲਾਂ ਤਾਰਾ ਜਾਂ ਭਿਓਰਾ ਦੀਆਂ ਚਿੱਠੀਆਂ ਲੈ ਕੇ ਆਉਣ ਵਾਲੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਪ੍ਰੈਕਟਿਸਿੰਗ ਵਕੀਲ ਐਡਵੋਕੇਟ ਸਿਮਰਜੀਤ ਸਿੰਘ, ਉਹ ਇਸ ਵਕਤ Dainik Savera ਤੇ ਬਣੇ ਹੋਏ ਨੇ। ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਇਹੀ ਸਵਾਲ ਜੀ ਜਿਹੜਾ ਤੁਹਾਡੀ ਇਸ ਗੱਲ ਤੇ ਚੁੱਕਿਆ ਗਿਆ ਹੈ, ਅੱਜ ਵੀ ਰਾਜਪਾਲ ਨੂੰ ਸ਼ਾਇਦ ਕੋਈ ਮਿਲਿਆ ਹੈ ਜਾਂ ਅੱਗੇ ਵੀ ਮਿਲਣ ਜਾ ਰਹੇ ਨੇ, ਕਿ ਜਗਤਾਰ ਸਿੰਘ ਤਾਰਾ ਤੇ ਪਰਮਜੀਤ ਸਿੰਘ ਭਿਓਰਾ ਦੀ ਚਿੱਠੀ ਮਾਡਲ ਜੇਲ੍ਹ ਬੜੈਲ ਜਿਹੜੀ ਕਿ ਉਹ ਸਾਹਮਣੇ ਨਜ਼ਰ ਆ ਰਹੀ ਹੈ, ਤੇ ਉਸ ਤੋਂ ਕਿਵੇਂ ਬਾਹਰ ਆਈ? ਤੁਸੀਂ ਚਿੱਠੀ ਕਿਉਂਕਿ ਮੀਡੀਆ ਨਾਲ ਜਿਹੜੀ ਸਾਂਝੀ ਕੀਤੀ ਹੈ ਇਹ। ਜੀ
ਦੇਖੋ, ਸਭ ਤੋਂ ਪਹਿਲੇ ਤੇ ਮੈਂ ਇਹਨਾਂ ਬੰਦਿਆਂ ਦੀ ਕ੍ਰੈਡੈਂਸ਼ੀਅਲਸ ਦੀ ਗੱਲ ਕਰਾਂਗਾ ਕਿ ਇਹਨਾਂ ਨੇ ਸਪੈਸੀਫਿਕਲੀ ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਓਰੇ ਨੂੰ ਇਹਨੇ ਸਵਾਲ ਕੀਤਾ ਹੈ ਕਿ ਇਹ ਉਹ ਲੋਕ ਹੈਗੇ ਨੇ ਜਿਹੜੇ ਸਟੇਟ ਸਪਾਂਸਰਡ ਨੇ। ਜਦੋਂ ਇਹ ਸਿੱਖਾਂ ਦੇ ਖਿਲਾਫ ਬੋਲਦੇ ਨੇ, ਇਹਨਾਂ ਨੂੰ ਗਨਮੈਨ, ਫ੍ਰੀ ਪੈਟਰੋਲ, ਫ੍ਰੀ ਗੱਡੀਆਂ ਮਿਲਦੀਆਂ ਨੇ।
ਜੀ ਜੀ ਜੀ
ਕਾਰਨ ਤੇ ਇਹ ਹੈਗਾ ਜੀ। ਤੇ ਇੰਨੀ ਗੱਲ
ਉਹ ਜਸਟੀਫਿਕੇਸ਼ਨ ਕਰ ਰਹੇ ਨੇ ਆਪਣੀ ਸਿਕਿਉਰਿਟੀ ਦੀ ਜਾਂ ਸਹੂਲਤਾਂ ਦੀ।
ਸੋ ਇਹਨਾਂ ਦਾ ਜਿਹੜਾ ਏਮ ਹੈ, ਆਬਜੈਕਟ ਹੈ, ਜੇ ਕੋਈ ਕੰਸਟਰਕਟਿਵ ਹੁੰਦਾ ਹੈ ਤੇ ਅਸੀਂ ਉਹਨੂੰ ਐਪਰੀਸ਼ੀਏਟ ਵੀ ਕਰਦੇ ਹਾਂ।
ਜੀ ਜੀ।
ਹੁਣ ਜਿਹੜਾ ਜੇਲ੍ਹ 'ਚ ਬੰਦਾ ਬੰਦ ਹੈ, ਇੱਕ ਜੇਲ੍ਹ ਮੈਨੂਅਲ ਹੈ ਪੰਜਾਬ, ਜਿਹੜਾ ਕਿ 1956 ਮੈਜੋਰਿਟੀ ਸਮੇਂ ਹੁਣ ਤੱਕ ਜਿਹੜਾ ਦਿੱਲੀ ਤੱਕ ਲਾਗੂ ਸੀ।
ਹੂੰ ਜੀ।
ਦਿੱਲੀ, ਹਰਿਆਣਾ, ਪੰਜਾਬ ਜੇਲ੍ਹ ਮੈਨੂਅਲ ਨੂੰ ਹੀ ਫੋਲੋ ਕਰਦਾ ਹੈ ਤੇ ਹਾਂਜੀ, ਇਹ ਜਿਹੜਾ ਜੇਲ੍ਹ ਮੈਨੂਅਲ ਹੈ ਅੰਗਰੇਜ਼ਾਂ ਦੇ ਸਮੇਂ ਤੋਂ ਪਹਿਲਾਂ ਦਾ ਬਣਿਆ ਹੋਇਆ ਤੇ ਇਹਦੇ ਵਿੱਚ ਕਈ ਡਿਫੈਕਟਸ ਹੈਗੇ ਨੇ ਜਿਹਨੂੰ ਇੰਪਰੂਵ ਕਰਨ ਦੀ ਲੋੜ ਹੈਗੀ ਹੈ।
ਚੰਡੀਗੜ੍ਹ ਵੀ। ਜੀ। ਜੀ।
ਸੋ ਜੇਲ੍ਹ ਮੈਨੂਅਲ ਦੇ ਮੁਤਾਬਕ ਜਿਹੜੀ ਜੇਲ੍ਹ ਦੇ ਵਿੱਚ ਕੋਈ ਕਿਤਾਬ ਦੇਣੀ ਹੁੰਦੀ ਹੈ, ਚਾਹੇ ਬਾਹਰ ਆਉਣੀ ਹੁੰਦੀ ਹੈ, ਉਹ ਜੇਲ੍ਹ ਸੁਪਰਡੈਂਟ ਸੈਂਸਰ ਕਰਕੇ ਉਹਦੇ 'ਚੋਂ ਚੈੱਕ ਕਰਦਾ ਹੈ ਕਿ ਕੋਈ ਐਸਾ ਮਟੀਰੀਅਲ ਤਾਂ ਨਹੀਂ ਹੈਗਾ ਜਿਹੜਾ ਆਬਜੈਕਸ਼ਨੇਬਲ ਹੋਏ, ਫਿਰ ਉਹ ਅਲਾਓ ਕਰਦਾ ਹੈਗਾ।
ਹਾਂ।
ਤੇ ਜਿਹੜੀ ਇਹ ਭਾਈ ਜਗਤਾਰ ਸਿੰਘ ਤਾਰੇ ਹੁਣਾਂ ਦੀਆਂ, ਭਾਈ ਪਰਮਜੀਤ ਸਿੰਘ ਪਿਉਰੇ ਦੀ ਚਿੱਠੀ ਆਈ ਹੈ, ਇਹ ਕੋਈ ਚਿੱਠੀ ਨਹੀਂ ਲਿਖੀ ਹੈਗੀ ਉਹਨਾਂ ਨੇ, ਇਹ ਜੇਲ੍ਹ ਚੋਂ ਨਹੀਂ ਆਈ ਹੈਗੀ ਹਾਂ ਹਾਂਜੀ, ਇਹ ਕਿਉਂਕਿ ਮੈਂ ਦੋ ਮੁਲਾਕਾਤਾਂ ਪਾਈਆਂ ਨੇ ਲੇਟੈਸਟ, ਉਹਨਾਂ ਦੇ ਵਿੱਚ ਉਹਨਾਂ ਦੇ ਜ਼ਿਹਨ ਦੇ ਵਿੱਚ।
ਜੀ, ਹਾਂ, ਜਿਹੜੀ ਤੁਸੀਂ ਸਾਂਝੀ ਕੀਤੀ ਹੈ ਪ੍ਰੈਸ ਕਲੱਬ ਚੰਡੀਗੜ੍ਹ ਦੇ ਵਿੱਚ। ਜੀ। ਤੁਸੀਂ ਅਫੀਸ਼ੀਅਲੀ ਮੁਲਾਕਾਤੀ ਹੋ ਉਹਨਾਂ ਦੇ ਤੇ ਤੁਸੀਂ ਉਹਨਾਂ ਦੇ ਵਕੀਲ ਵੀ ਹੋ।
ਬਿਲਕੁਲ ਬਿਲਕੁਲ ਹਾਂਜੀ,
ਇਸ ਬਿਹਾਫ ਦੇ ਉੱਤੇ ਤੁਹਾਨੂੰ ਜਿਹੜੀ ਉਹਨਾਂ ਨਾਲ ਮੁਲਾਕਾਤ ਕਰਨ ਦਾ ਅਧਿਕਾਰ ਹਾਸਲ ਹੈ।
ਬਿਲਕੁਲ ਜੀ।
ਜੀ, ਲੀਗਲੀ।
ਸੋ ਉਹਨਾਂ ਨੇ ਮੈਨੂੰ ਕਿਹਾ ਹੈ ਕਿ ਇਹ ਜਿਹੜਾ ਇਸ ਵੇਲੇ ਜਿਹੜੇ ਸਟੇਟ ਦੇ ਹੋਮ ਮਿਨਿਸਟਰ ਦੀ ਸਟੇਟਮੈਂਟ ਆਈ ਹੈ, ਉਹ 'ਤੇ ਪੱਖ ਕਲੀਅਰ ਕਰਨਾ ਬੜਾ ਜ਼ਰੂਰੀ ਹੈ।
ਜੀ, ਜੀ।
ਤੇ ਉਹਨਾਂ ਨੇ ਮੈਨੂੰ ਜੋ ਦੱਸਿਆ ਹੈ ਉਹ ਲਿਖ ਕੇ ਮੈਂ ਮੀਡੀਆ ਨੂੰ ਦੇ ਦਿੱਤਾ।
ਜੀ, ਤੁਸੀਂ ਆਪਣੇ ਹੱਥੀਂ ਲਿਖਿਆ ਜੋ ਉਹਨਾਂ ਨੇ ਤੁਹਾਨੂੰ ਦੱਸਿਆ ਮੁਲਾਕਾਤ 'ਚ।
ਇਸ ਤੋਂ ਹਾਂਜੀ, ਮੈਂ ਟਾਈਪ ਕਰਾ ਕੇ ਡਿਸਟ੍ਰੀਬਿਊਟ ਕਰ ਦਿੱਤਾ ਜੋ ਉਹਨਾਂ ਦੇ ਵਰਡ ਸੀ।
ਜੀ।
ਉਹਨਾਂ ਨੇ ਡਿਸਕਸ਼ਨ ਤੋਂ ਬਾਅਦ, ਲਿਖਣ ਤੋਂ ਬਾਅਦ, ਉਹਨਾਂ ਦੇ ਫਾਈਨਲ ਕਰਨ ਤੋਂ ਬਾਅਦ ਫਿਰ ਅਸੀਂ ਇਹਨੂੰ ਪ੍ਰੈਸ ਨੂੰ ਦਿੱਤਾ ਹੈ।
ਜੀ ਸੋ ਇਹ ਗੱਲ ਸਪਸ਼ਟ ਹੈ ਕਿ ਚਿੱਠੀ ਜਗਤਾਰ ਸਿੰਘ ਤਾਰਾ ਨੇ, ਪਰਮਜੀਤ ਭਿਓਰਾ ਨੇ ਜੇਲ੍ਹ ਦੇ ਅੰਦਰੋਂ ਬੈਠ ਕੇ ਆਪਣੇ ਹੱਥ ਨਾਲ ਨਹੀਂ ਲਿਖੀ। ਜਦੋਂ ਤੁਸੀਂ ਅਫੀਸ਼ੀਅਲੀ ਉਹਨਾਂ ਨਾਲ ਮੁਲਾਕਾਤ ਕਰਨ ਗਏ ਬੁੜੈਲ ਜੇਲ੍ਹ ਦੇ ਵਿੱਚ, ਤਾਂ ਉਹਨਾਂ ਨੇ ਆਪਣਾ ਪੱਖ ਤੁਹਾਨੂੰ ਜ਼ੁਬਾਨੀ ਦੱਸਿਆ ਤੇ ਤੁਸੀਂ ਉਹਨੂੰ ਲਿਖਿਆ, ਟਾਈਪ ਕਰਾਇਆ ਤੇ ਮੀਡੀਆ ਨੂੰ ਵੰਡਿਆ, ਕਿ ਉਸ ਤੋਂ ਪਹਿਲਾਂ ਭਿਓਰਾ ਨੂੰ ਤੇ ਉਹਨਾਂ ਨੂੰ ਦਿਖਾਇਆ ਵੀ ਤੁਸੀਂ ਮੁਲਾਕਾਤ ਅਗਲੀ ਕਰਕੇ?
ਨਹੀਂ, ਦਿਖਾਉਣ ਦੀ ਲੋੜ ਨਹੀਂ ਹੁੰਦੀ ਸੀ।
ਜੀ
ਅਸੀਂ ਲੰਬੇ ਸਮੇਂ ਤੋਂ ਡੀਲ ਕਰ ਰਹੇ ਹਾਂ, ਸਾਨੂੰ ਸਮਝ ਹੈਗੀ ਹੈ ਕਿ ਉਹਨਾਂ ਦੇ ਜ਼ਿਹਨ 'ਚ ਕੀ ਹੈ, ਉਹ ਕਹਿਣਾ ਕੀ ਚਾਹੁੰਦੇ ਨੇ।
ਜੀ ਜੀ, ਉਹ ਤੁਸੀਂ ਵਕੀਲ ਹੋ ਕਿਉਂਕਿ ਉਹਨਾਂ ਦੇ ਪਟੀਸ਼ਨਾਂ ਵੀ ਤੁਸੀਂ ਤਿਆਰ ਕਰਦੇ ਹੋ।
ਹਾਂਜੀ। ਸੋ ਕੁਛ ਚਿੱਠੀਆਂ ਜਿਹੜੀਆਂ ਇਸ ਤੋਂ ਪਹਿਲੇ ਭਾਈ ਤਾਰਾ ਜੀ ਦੀਆਂ ਆਈਆਂ ਨੇ, ਉਹ ਕੋਰਟ ਦੇ ਵਿੱਚ ਔਨ ਰਿਕਾਰਡ ਨੇ, ਉਹ ਜੱਜ ਸਾਹਿਬ ਨੂੰ ਦਿੱਤੀਆਂ ਨੇ।
ਜੀ। ਉਹ ਚਿੱਠੀਆਂ ਉਹਨਾਂ ਦੀ ਲਿਖੀਆਂ ਹੋਈਆਂ ਨੇ?
ਹਾਂਜੀ, ਉਹਨਾਂ ਦੇ ਭਾਈ ਤਾਰਾ ਉਹਨਾਂ ਦੀਆਂ ਲਿਖੀਆਂ ਹੋਈਆਂ।
ਤਾਰਾ ਨੇ ਖੁਦ ਲਿਖੀ ਚਿੱਠੀ, ਉਹ ਔਨ ਰਿਕਾਰਡ ਹੈਗੀ ਹੈ, ਉਹ ਉਹਨਾਂ ਦੇ ਕੇਸ ਦੇ ਵਿੱਚ ਅਨੈਕਸ਼ਰ ਹੈ।
ਬਿਲਕੁਲ ਬਿਲਕੁਲ ਜੀ। ਹਾਂ, ਚਾਰ ਪੰਜ ਚਿੱਠੀਆਂ ਨੇ ਜਿਹੜੀਆਂ ਐਗਜ਼ਿਬਿਟ, ਮਤਲਬ ਮਾਰਕ ਲੱਗੇ ਹੋਏ ਨੇ ਉਹਨਾਂ ਤੇ।
ਜੀ। ਉਹ ਚਿੱਠੀ ਕਿਸ ਤਰ੍ਹਾਂ ਬਾਹਰ ਆਉਂਦੀ ਹੈ ਜੀ?
ਜਿਹੜੀ ਬੇਅੰਤ ਉਹ ਫਿਰ ਅਸੀਂ ਜੱਜ ਸਾਹਿਬ ਕੋਲ ਰਿਕੁਐਸਟ ਕਰਕੇ ਐਪਲੀਕੇਸ਼ਨ ਦੇ ਕੇ ਕਾਪੀ ਲੈਂਦੇ ਹਾਂ, ਉਹਦੀ ਫੋਟੋ ਕਾਪੀ ਸਾਨੂੰ ਦੇ ਦਿੰਦੇ ਨੇ।
ਠੀਕ ਹੈ।
ਉਹ ਕਾਪੀ ਫਿਰ ਜਿਹੜੀ ਹੈ ਲੋਕਾਂ ਦੀ ਇਨਫੋਰਮੇਸ਼ਨ ਲਈ ਵੀ ਜਾਣੀ ਚਾਹੀਦੀ ਹੈ ਕਿ ਇਹ ਕੀ ਸੋਚਦੇ ਨੇ, ਕੀ ਕਰਦੇ ਨੇ।
ਜੀ।
ਸੋ ਇਹ ਤੇ ਹਰ ਬੰਦੇ ਦਾ ਰਾਈਟ ਹੈਗਾ ਹੈ, ਜਦੋਂ ਆਰਟੀਕਲ 19 ਕਹਿੰਦਾ ਹੈ right to freedom of speech and expression, ਹਰ ਬੰਦੇ ਦਾ ਫੰਡਾਮੈਂਟਲ ਰਾਈਟ ਹੈ।
ਹਾਂ, ਉਹ ਮੈਂ ਇਹੀ ਪੁੱਛ ਰਿਹਾ। ਹਾਂਜੀ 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 ਜੀ।
ਉਹ ਕੀ ਸੋਚਦਾ ਹੈ, ਉਹ ਕੀ ਕਰਨਾ ਚਾਹੁੰਦਾ ਹੈ, ਉਹ ਹਰ ਬੰਦਾ ਆਜ਼ਾਦ ਹੈਗਾ ਤੇ ਤੁਸੀਂ ਇਸ ਕਿਸਮ ਦੀ ਬੰਦੇ ਤੇ ਪਾਬੰਦੀ ਨਹੀਂ ਲਾ ਸਕਦੇ ਹੈਗੇ।
ਪਰ ਜਿਹੜੀ ਚਿੱਠੀ ਤਾਰਾ ਦੀ ਜਾਂ ਭਿਓਰਾ ਦੀ ਜਾਂ ਹਵਾਰਾ ਦੀ ਤਿਹਾੜ ਜੇਲ੍ਹ ਚੋਂ ਜਾਂ ਬਲਵੰਤ ਸਿੰਘ ਰਾਜੋਆਣਾ ਦੀ ਕੇਂਦਰੀ ਜੇਲ੍ਹ ਪਟਿਆਲਾ ਤੋਂ ਔਨ ਰਿਕਾਰਡ ਵੀ ਨੇ, ਹੱਥ ਲਿਖਤ ਵੀ ਨੇ ਉਹਨਾਂ ਦੀਆਂ, ਉਹ ਬਕਾਇਦਾ ਕੋਰਟ ਦਾ ਹਿੱਸਾ ਨੇ ਤੇ ਕੋਰਟ ਦੇ ਹੁਕਮਾਂ ਤੇ ਹੀ ਉਹ ਪ੍ਰਾਪਤ ਕੀਤੀਆਂ ਗਈਆਂ ਨੇ।
ਨਹੀਂ ਜੀ, ਮੈਂ ਭਾਈ ਤਾਰਾ ਉਹਨਾਂ ਦੇ ਕੇਸ ਜਿੰਨੀਆਂ ਚਿੱਠੀਆਂ ਆਈਆਂ ਨੇ ਉਹ ਔਨ ਰਿਕਾਰਡ ਨੇ।
ਹਾਂ, ਮੈਂ ਉਹਨਾਂ ਦੀ ਗੱਲ ਕਰਾਂ, ਤੁਹਾਡੇ ਕੇਸ ਦੀ।
ਹਾਂਜੀ। ਜਿਹੜੀਆਂ ਭਾਈ ਰਾਜੋਆਣਾ ਉਹਨਾਂ ਦੀਆਂ ਨੇ, ਉਹਨਾਂ ਦੇ ਬਾਰੇ ਤਾਂ ਮੈਨੂੰ ਕੁਝ ਪਤਾ ਨਹੀਂ ਹੈਗਾ
ਜੀ। ਨਹੀਂ, ਇਹ ਮੈਂ ਇਹ ਪੁੱਛਣਾ ਚਾਹੁੰਦਾ, ਅਸੀਂ ਗੱਲ ਚਿੱਠੀਆਂ ਦੀ ਹੀ ਕਰ ਰਹੇ ਹਾਂ।
ਜੀ।
ਚਿੱਠੀਆਂ 'ਚ ਕੀ ਲਿਖਿਆ, ਕੀ ਸੰਦੇਸ਼ ਦਿੱਤਾ, ਕੀ ਚੰਗੀ ਗੱਲ ਹੈ, ਕੀ ਕਿਸੇ ਲਈ ਮਾੜੀ ਹੈ, ਕਿਸੇ ਲਈ ਡੈਮੇਜਿੰਗ ਹੈ, ਕਿਸੇ ਲਈ ਪ੍ਰੋਫਿਟੇਬਲ ਹੈ, ਉਹ ਗੱਲ, ਉਹ ਵਿਸ਼ਾ ਨਹੀਂ ਮੇਰੀ ਅੱਜ ਦੀ ਗੱਲਬਾਤ ਦਾ। ਮੇਰੀ ਗੱਲਬਾਤ ਦਾ ਵਿਸ਼ਾ ਸਿਰਫ ਇੰਨਾ ਹੈ ਕਿ ਜੇਲ੍ਹ ਚੋਂ ਚਿੱਠੀਆਂ ਬਾਹਰ ਕਿਵੇਂ ਆਉਂਦੀਆਂ ਨੇ। ਇੱਕ ਤੁਸੀਂ ਤਰੀਕਾ ਦੱਸਦਾ ਕਿ ਤੁਸੀਂ ਵਕੀਲ ਹੋ, ਤੁਸੀਂ ਜਿਹੜੇ ਹੈਗੇ ਅਧਿਕਾਰਤ ਤੌਰ ਤੇ ਉਹਨਾਂ ਦੇ ਮੁਲਾਕਾਤੀ ਹੋ, ਤੁਸੀਂ ਜੇਲ੍ਹ ਜਾਂਦੇ ਹੋ, ਉਹ ਜੋ ਆਪਣੀ ਗੱਲ ਕਹਿੰਦੇ ਨੇ ਤੇ ਤੁਸੀਂ ਲਿਖ ਕੇ ਉਹ ਬਾਹਰ ਦੇ ਦਿੰਦੇ ਹੋ, ਤੁਹਾਨੂੰ ਉਹਨਾਂ ਨੇ ਅਖਤਿਆਰ ਕੀਤਾ ਹੋਇਆ, ਅਪੁਆਇੰਟ ਕੀਤਾ ਹੋਇਆ ਤੁਹਾਨੂੰ।
ਜੀ,
ਤੇ ਦੂਸਰੀ ਗੱਲ ਹੈ ਕਿ ਜਿਹੜੀਆਂ ਜੇਲ੍ਹ ਰਿਕਾਰਡ ਦਾ, ਅਦਾਲਤੀ ਰਿਕਾਰਡ ਦਾ ਹਿੱਸਾ ਨੇ, ਉਹ ਚਿੱਠੀਆਂ ਬਕਾਇਦਾ ਤੌਰ ਤੇ ਅਦਾਲਤੀ ਜਿਹੜੀ ਹੈਗੀ ਪਰਮਿਸ਼ਨ ਨਾਲ, ਜਿਹੜੀ ਪ੍ਰਵਾਨਗੀ ਨਾਲ ਉਹ ਲਿਖੀਆਂ ਗਈਆਂ, ਉਹ ਹੱਥ ਨਾਲ ਲਿਖੀਆਂ ਨੇ, ਭਿਓਰਾ ਨੇ ਹੋਣ ਭਾਵੇਂ ਤਾਰਾ ਨੇ ਲਿਖੀਆਂ ਹੋਣ।
ਜੀ।
ਤੇ ਉਹ ਚਿੱਠੀਆਂ ਦਾ ਤਰੀਕਾ ਕੀ ਹੈ? ਉਹ ਜੇਲ੍ਹ ਚੋਂ ਫਿਰ ਜੇਲ੍ਹ ਸੁਪਰਡੈਂਟ ਪੜ੍ਹਦੇ ਨੇ ਜਾਂ ਕੋਈ ਉਹਦੇ ਤੇ ਵੀ ਕੋਈ ਸੈਂਸਰ ਹੈ?
ਉਹ ਚਿੱਠੀਆਂ ਸਿੱਧੀਆਂ ਕੋਰਟ 'ਚ ਹੁੰਦੀਆਂ ਨੇ, ਕੋਰਟ ਦੇ ਵਿੱਚੋਂ ਹੀ ਦੇ ਦਿੱਤੀਆਂ ਜਾਂਦੀਆਂ।
ਜੀ।
ਜਿਹੜੀ ਗੱਲ ਤੁਸੀਂ ਜੇਲ੍ਹ ਦੇ ਵਿੱਚ ਕਰਨੀ ਹੈ,
ਨਹੀਂ, ਜਗਤਾਰ ਸਿੰਘ ਤਾਰਾ ਨੇ ਜਾਂ ਪਰਮਜੀਤ ਸਿੰਘ ਭਿਓਰਾ ਨੇ ਕੋਈ ਚਿੱਠੀ ਬੁੜੈਲ ਜੇਲ੍ਹ ਚੋਂ ਲਿਖੀ, ਉਹ ਕੋਰਟ ਦਾ ਹਿੱਸਾ ਬਣਨ ਤੱਕ ਕੀ ਕੀ ਪ੍ਰੋਸੀਜਰ ਕੀ ਹੈ, ਕਿਹੜੇ ਕਿਹੜੇ ਹੱਥਾਂ 'ਚ ਜਾਂਦੀ ਹੈ?
ਉਹ ਦੋ ਪ੍ਰੋਸੀਜਰ ਨੇ ਜੀ। ਇੱਕ ਤੇ ਕਿਉਂਕਿ ਬੇਅੰਤ ਸਿੰਘ ਕਤਲ ਕੇਸ ਦਾ ਟਰਾਇਲ ਜੇਲ੍ਹ ਦੇ ਵਿੱਚ ਹੋਇਆ, ਜਦੋਂ ਜੱਜ ਸਾਹਿਬ ਬੈਠਦੇ ਨੇ, ਉਹ ਆਪਦੀ ਚਿੱਠੀ ਜੱਜ ਨੂੰ ਓਪਨ ਕੋਰਟ 'ਚ ਦੇ ਦਿੰਦੇ ਨੇ ਕਿ ਜੱਜ ਸਾਹਿਬ, ਆਹ ਮੇਰੀ ਚਿੱਠੀ ਹੈਗੀ।
ਜੀ ਹਾਂ, ਉਹ ਲਿਖ ਕੇ ਲਿਆਏ ਹੁੰਦੇ ਨੇ ਬੈਰਕ ਚੋਂ ਆਪਣੀ ਚੋਂ, ਤੇ ਉੱਥੇ ਆਪਣੀ ਜੇਬ ਚੋਂ ਕੱਢਦੇ ਨੇ ਤੇ ਜੱਜ ਨੂੰ ਫੜਾ ਦਿੰਦੇ ਨੇ, ਕਿਉਂਕਿ ਜਿਹੜੀ ਅਦਾਲਤੀ ਸੁਣਵਾਈ ਸੀ, ਪ੍ਰਕਿਰਿਆ ਸੀ, ਉਹ ਜੇਲ੍ਹ ਦੇ ਅੰਦਰ ਹੀ ਚੱਲ ਰਹੀ ਸੀ, ਕਿਉਂਕਿ ਬੜੈਲ ਜੇਲ੍ਹ ਤੋੜ ਕੇ ਭੱਜ ਗਏ ਸੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਅਦਾਲਤ ਜੇਲ੍ਹ ਦੇ ਅੰਦਰ ਲਾਣੀ ਸ਼ੁਰੂ ਕਰ ਦਿੱਤੀ ਸੀ।
ਹਾਂਜੀ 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 ਜੀ ਹਾਂਜੀ।
ਜਾਣਕਾਰੀ ਲਈ ਦੱਸ ਰਹੇ ਆਪਾਂ ਜੀ।
ਸੋ ਉਹ ਜਦੋਂ ਉਹ ਕਾਪੀ ਦਿੰਦੇ ਨੇ, ਫਿਰ ਜੱਜ ਸਾਹਿਬ ਫੋਟੋ ਕਾਪੀ ਕਰਵਾ ਕੇ ਐਜ਼ ਅ ਕੌਂਸਲ ਅੱਗੇ ਡਿਲੀਵਰ ਕਰ ਦਿੰਦੇ ਨੇ ਕਿ ਆਹ ਲੈ ਲਓ ਤੁਸੀਂ ਆਪਦੀ ਇਨਫੋਰਮੇਸ਼ਨ ਲਈ।
ਜੀ ਜੀ।
ਤੇ ਇੱਥੇ ਜਿਹੜਾ ਇਸ਼ੂ ਹੈ, ਇਹ ਬਹੁਤ ਵੱਡਾ ਲਾਰਜ ਇਸ਼ੂ ਹੈ ਕਿ ਕਿਉਂਕਿ ਜਿਹੜਾ ਜੇਲ੍ਹ ਮੈਨੂਅਲ ਹੈ, ਇਹਦੇ 'ਚ ਬਹੁਤ ਡਿਫੈਕਟਸ ਹੈਗੇ।
ਜੀ।
ਹੁਣ ਇੱਕ ਉਹ ਲੋਕ ਨੇ ਜਿਨ੍ਹਾਂ ਨੂੰ ਤੁਸੀਂ ਅਲਾਉ ਕਰ ਰਹੇ ਹੋ ਕਿ ਜੋ ਮਰਜ਼ੀ ਅੰਦਰ ਲੈ ਵੀ ਜਾਓ ਤੇ ਲਿਖ ਕੇ ਭੇਜ ਵੀ ਦਿਓ।
ਜੀ।
ਇੱਕ ਬੰਦੇ ਨੂੰ ਤੁਸੀਂ ਕਹਿੰਦੇ ਹੋ ਕਿ ਤੈਨੂੰ ਤਾਂ ਅਲਾਉ ਨਹੀਂ ਹੈਗਾ, ਤੂੰ ਨਾ ਕੁਛ ਕਿਤਾਬ ਮੰਗਾ ਸਕਦਾ ਹੈ ਅੰਦਰ ਔਰ ਨਾ ਹੀ ਤੂੰ ਕੋਈ ਚਿੱਠੀ ਲਿਖ ਕੇ ਬਾਹਰ ਭੇਜ ਸਕਦਾ ਹੈ।
ਜੀ।
ਇਹ ਡਬਲ ਸਟੈਂਡਰਡਸ ਨਹੀਂ ਹੋਣੇ ਚਾਹੀਦੇ। ਆਰਟੀਕਲ 14 ਕਹਿੰਦਾ ਹੈ ਕਿ ਇਕੁਐਲਿਟੀ ਬਿਫੋਰ ਲਾਅ ਹੈ ਕਿ ਹਰ ਬੰਦੇ ਤੇ ਬਰਾਬਰ ਦਾ ਕਾਨੂੰਨ ਅਪਲਾਈ ਕਰੂਗਾ।
ਭਾਰਤੀ ਸੰਵਿਧਾਨ ਦਾ ਆਰਟੀਕਲ 14।
ਹਾਂ, ਹੁਣ ਤੁਸੀਂ ਦੇਖੋ ਕਿ ਜਿਹੜੀ ਇਹ ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਓਰਾ, ਇਹਨਾਂ ਦੇ ਕੇਸ ਵਿੱਚ ਸਟੇਟ ਕਹਿੰਦੀ ਹੈ ਕਿ ਬਲੱਡ ਰਿਲੇਸ਼ਨ ਤੋਂ ਬਾਹਰ ਅਸੀਂ ਕਿਸੇ ਬੰਦੇ ਨੂੰ ਮਿਲਣ ਨਹੀਂ ਦੇਣਾ।
ਜੀ। ਜੀ ਜੀ। ਤੁਸੀਂ ਵਕੀਲ ਹੋਣ ਦੇ ਨਾਤੇ ਮਿਲਦੇ ਹੋ, ਅਦਰਵਾਈਜ਼ ਬਿਨਾਂ ਜਿਹੜਾ ਖੂਨੀ ਰਿਸ਼ਤਾ ਜਿਹਦਾ ਨਹੀਂ ਹੈ ਉਹਨਾਂ ਨਾਲ, ਉਸ ਨੂੰ ਮਿਲਣ ਦੀ ਮੁਲਾਕਾਤ ਇਜਾਜ਼ਤ ਨਹੀਂ ਹੈ ਮੁਲਾਕਾਤ ਦੀ।
ਪਰ ਹਾਂਜੀ, ਬਿਲਕੁਲ ਨਹੀਂ ਜੀ। ਹੁਣ ਪਟਿਆਲੇ ਦੇ ਵਿੱਚ ਸ਼੍ਰੋਮਣੀ ਕਮੇਟੀ ਵਾਲਿਆਂ ਦਾ ਮੁਲਾਕਾਤਾਂ ਵੀ ਹੋ ਜਾਂਦੀਆਂ।
ਹਾਂ
ਉਹ ਐਕਟ ਦੇ ਵਿੱਚ ਕਿੱਥੇ ਪ੍ਰੋਵੀਜ਼ਨ ਹੈਗੀ ਹੈ ਕਿ ਸ਼੍ਰੋਮਣੀ ਕਮੇਟੀ ਦੇ ਬੰਦੇ ਨੂੰ ਤੁਸੀਂ ਮਿਲਾ ਦਿਓਗੇ?
ਜੀ।
ਤਿਹਾੜ ਦੇ ਵਿੱਚ ਵਿਦਆਊਟ ਬਲੱਡ ਰਿਲੇਸ਼ਨ 10 ਬੰਦਿਆਂ ਦੀ ਲਿਸਟ ਹੈ, ਕੋਈ ਵੀ ਮਿਲ ਸਕਦਾ ਹੈ।
ਜਗਤਾਰ ਸਿੰਘ ਹਵਾਰਾ ਨੂੰ।
ਹਾਂਜੀ।
ਜੀ।
ਤੇ ਸੋ ਮੇਰਾ ਇਹਨਾਂ ਨੂੰ ਕੁਐਸਚਨ ਇਹ ਹੈਗਾ,
ਮਤਲਬ ਕਿ ਜੇਲ੍ਹ ਮੈਨੂਅਲ ਕਹਿੰਦਾ ਹੈ ਕਿ ਬਿਨਾਂ ਖੂਨ ਦੇ ਰਿਸ਼ਤੇ ਤੋਂ ਮੁਲਾਕਾਤ ਵੀ ਨਹੀਂ ਹੋ ਸਕਦੀ, ਪਰ ਉਸ ਨੂੰ ਵੀ ਕਿਤੇ ਨਾ ਕਿਤੇ ਜਿਹੜਾ ਹੈਗਾ ਅਣਦੇਖਾ ਕੀਤਾ ਜਾਂਦਾ ਹੈ ਪ੍ਰੈਕਟਿਸ ਦੇ ਵਿੱਚ।
ਤੁਸੀਂ ਦੇਖੋ ਦੋ ਚੀਜ਼ਾਂ ਨੇ, ਜਿਹੜਾ ਲਾਅ ਸਾਡੇ ਬੰਦਿਆਂ ਨਾਲ ਨੇ, ਇਹਨਾਂ ਨੂੰ life imprisonment till natural death ਹੈ।
ਜੀ।
ਤੇ ਜੇਲ੍ਹ ਮੈਨੂਅਲ ਕਹਿੰਦਾ ਹੈ ਕਿਉਂਕਿ ਭਾਈ ਜਗਤਾਰ ਸਿੰਘ ਤਾਰਾ ਨੂੰ ਇੰਟਰਪੋਲ ਨੇ ਫੜਿਆ ਹੈ ਤੇ ਇਹਨਾਂ ਤੇ ਜਿਹੜੀ ਵਿਆਨਾ ਲਾਜ਼ ਨੇ, ਯੂਐਨ ਦਾ ਲਾਅ ਹੈ, ਉਹ ਅਪਲਾਈ ਹੁੰਦਾ।
ਹਾਂ ਹਾਂ।
ਤੇ ਹੁਣ ਇਸ ਕੇਸ 'ਚ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਹੈ ਕਿ ਮੈਂ ਅੱਜ ਤੋਂ ਅਕਤੂਬਰ ਦੇ ਵਿੱਚ ਇੱਕ ਰਿਟ ਲਾਈ ਸੀ ਇਸ ਹਾਈ ਕੋਰਟ ਦੇ ਵਿੱਚ ਕਿ ਭਾਈ ਪਰਮਜੀਤ ਸਿੰਘ ਭਿਉਰੇ ਦੀ ਜਿਹੜੀ ਭਤੀਜੀ ਹੈ, ਉਹਦਾ ਵਿਆਹ ਹੈ, ਉਹਨੂੰ ਪਰਮਿਟ ਕੀਤਾ ਜਾਏ।
ਜੀ।
ਜੱਜ ਸਾਹਿਬ ਕਹਿੰਦੇ ਨੇ ਕਿ ਜੇਲ੍ਹ ਮੈਨੂਅਲ ਦੇ ਵਿੱਚ ਤੇ ਇਹ ਬਲੱਡ ਰਿਲੇਸ਼ਨ 'ਚ ਨਹੀਂ ਹੈਗੀ, ਮੈਂ ਕਿਵੇਂ ਅਲਾਉ ਕਰਾਂਗਾ?
ਹਾਂ।
ਦੂਜੇ ਪਾਸੇ ਜਸਟਿਸ ਗਰੇਵਾਲ ਉਸੇ ਪਲੀ ਤੇ ਭਾਈ ਤਾਰਾ ਨੂੰ ਭਤੀਜੀ ਦੇ ਵਿਆਹ ਤੇ ਪੈਰੋਲ ਦੇ ਰਹੇ ਨੇ, ਸ਼ਮਸ਼ੇਰ ਸਿੰਘ ਨੂੰ ਪੈਰੋਲ ਮਿਲ ਰਹੀ ਹੈ।
ਜੀ। ਹਾਂ। ਲਖਵਿੰਦਰ ਨੂੰ ਮਿਲਦੀ ਹੈ।
ਹਾਂਜੀ।
ਜੀ।
ਤੇ ਇਹ ਜਿਹੜੀ ਇਸ ਕਿਸਮ ਦਾ ਹੈ, ਫਿਰ ਤੁਸੀਂ ਇਹ ਦੇਖੋ ਕਿ ਇਸ ਕੇਸ ਦੇ ਵਿੱਚ ਭਾਈ ਪਰਮਜੀਤ ਸਿੰਘ ਭਿਉਰੇ ਦੀ 95 ਸਾਲ ਦੀ ਮਦਰ ਜਿਹੜੀ ਡੈਥ ਬੈੱਡ ਤੇ ਸੀ, ਉਹ ਕਹਿੰਦੀ ਕਿ ਮੈਂ ਆਪ ਦੇ ਮੁੰਡੇ ਨੂੰ ਮਿਲਣਾ ਚਾਹੁੰਦੀ ਹਾਂ।
ਹਾਂ। ਜੀ। ਜੀ।
ਅਸੀਂ ਹਾਈ ਕੋਰਟ ਗਏ, ਹਾਈ ਕੋਰਟ ਕਹਿੰਦੀ ਕਿ ਅਸੀਂ ਤਾਂ ਪਹਿਲੇ ਡਾਕਟਰਾਂ ਦੀ ਇੱਕ ਟੀਮ ਭੇਜਾਂਗੇ, ਚੈੱਕ ਕਰਨਗੇ, ਉਹ ਇੱਥੇ ਲੈ ਕੇ ਆਊਗੀ ਬੁੜੈਲ ਜੇਲ੍ਹ 'ਚ। ਜਦੋਂ ਡਾਕਟਰ ਗਏ, ਉਹਨਾਂ ਨੇ ਦੇਖਿਆ ਕਿ ਜਿਹੜੀ ਸਿਚੁਏਸ਼ਨ ਹੈ ਮਾਤਾ ਜੀ ਦੀ ਕੰਡੀਸ਼ਨ ਤਾਂ ਬਹੁਤ ਠੀਕ ਨਹੀਂ ਹੈ, ਕ੍ਰਿਟੀਕਲ ਹਾਲਤ ਹੋਣ ਕਰਕੇ ਉਹਨਾਂ ਨੇ ਰਿਫਿਊਜ਼ ਕਰਤਾ ਕਿ ਅਸੀਂ ਇਹਨੂੰ ਕੈਰੀ ਨਹੀਂ ਕਰਾਂਗੇ।
ਕ੍ਰਿਟੀਕਲ ਹੈ।
ਉਸ ਤੋਂ ਬਾਅਦ ਡਬਲ ਬੈਂਚ ਦਾ ਉਸੇ ਜੱਜ ਦਾ ਫਰਜ਼ ਸੀ ਕਿ ਉਹ ਘੱਟੋ ਘੱਟ ਇੱਕ 50 ਮਿੰਟ ਦਾ ਰਸਤਾ ਹੈ ਰਾਜਪੁਰੇ ਦਾ ਇੱਥੋਂ ਜੇਲ੍ਹ ਤੋਂ, ਉਹ ਸਾਨੂੰ ਅਲਾਉ ਨਹੀਂ ਕੀਤਾ।
ਜੀ ਜੀ ਜੀ।
ਦੂਜੇ ਪਾਸੇ ਸਰਸੇ ਵਾਲਾ ਸਾਧ ਹੈ, ਜਿੱਥੇ ਰੇਪ ਦੇ ਚਾਰਜਸ ਨੇ, ਜਿਹਦੇ ਉੱਪਰ ਮਰਡਰ ਦੇ ਚਾਰਜਸ ਨੇ, ਜਿਹਨੇ ਹੋਰ ਵੀ ਅਫੈਂਸ ਕੀਤੇ ਨੇ।
ਰਾਮ ਰਹੀਮ ਸਿੰਘ ਜੀ, ਜੀ
ਜਦੋਂ ਉਹ ਬਾਹਰ ਆਇਆ, ਜਦੋਂ ਉਹਦੀ ਅਰੈਸਟ ਸੀ, ਤੁਹਾਨੂੰ ਪਤਾ ਹੈ ਕਿ ਪੰਚਕੂਲੇ 'ਚ ਅਰਬਾਂ ਦੀ ਪ੍ਰਾਪਰਟੀ ਔਰ ਕਿੰਨੀ ਵਾਇਲੈਂਸ ਤੇ ਕਿੰਨੇ ਕਤਲ ਹੋਏ।
ਜੀ।
ਉਹਨੂੰ ਤੁਸੀਂ ਕਹਿੰਦੇ ਹੋ ਕਿ ਤੂੰ ਬਾਹਰ ਜਾ ਕੇ ਪੈਰੋਲ 'ਤੇ ਫਿਲਮਾਂ ਵੀ ਬਣਾ ਸਕਦਾ ਹੈ, ਤੂੰ ਵੱਡੇ ਵੱਡੇ ਧਰਮ ਪ੍ਰਚਾਰ ਦੀਆਂ ਗੈਦਰਿੰਗਸ ਵੀ ਕਰ ਸਕਦਾ ਹੈ। ਇਹ ਡਬਲ ਸਟੈਂਡਰਡ, ਫਿਰ ਤੁਹਾਡਾ ਆਰਟੀਕਲ 14 ਕਿੱਥੇ ਗਿਆ?
ਮਤਲਬ ਜੋ ਲੋਕ ਅੱਜ ਜਗਤਾਰ ਸਿੰਘ ਤਾਰਾ ਜਾਂ ਪਰਮਜੀਤ ਭਿਓਰਾ ਦੀ ਚਿੱਠੀ ਦੇ ਉੱਤੇ ਸਵਾਲ ਚੱਕ ਰਹੇ ਨੇ, ਉਹ ਇਤਫਾਕਨ ਹੈ ਵੀ ਮੇਰੇ ਖਿਆਲ 'ਚ ਹਰਿਆਣਾ ਬੇਸਡ ਹੀ ਨੇ, ਤਾਂ ਉਹ ਉਹਨਾਂ ਨੂੰ ਉੱਥੇ ਸਿਰਸਾ ਦੇ ਵਿੱਚ ਕੀ ਹੋ ਰਿਹਾ ਜਾਂ ਸੁਨਾਰੀਆ ਜੇਲ੍ਹ ਰੋਹਤਕ ਦੇ ਵਿੱਚ ਕੀ ਹੋ ਰਿਹਾ ਉਹ ਨਹੀਂ ਦਿਖਦਾ।
ਅਸਲ 'ਚ ਇਹਨਾਂ ਬੰਦਿਆਂ ਨੂੰ ਸਰਕਾਰ ਇਸੇ ਗੱਲ 'ਤੇ ਗਨਮੈਨ ਦਿੰਦੀ ਹੈ, ਇਸੇ ਗੱਲ 'ਤੇ ਪੈਸੇ ਤੇ ਪੈਟਰੋਲ ਮਿਲਦਾ ਹੈ ਕਿ ਤੁਸੀਂ ਸਿੱਖਾਂ ਦੇ ਖਿਲਾਫ ਬੋਲੋ।
ਜੀ ਜੀ।
ਫਿਰ ਉਹਨੂੰ ਪੁੱਛਣਾ ਚਾਹੁੰਦੇ ਹਾਂ ਕਿ ਤੁਹਾਡਾ ਉਹ ਇੱਕ ਜਿਹੜਾ ਤੁਸੀਂ ਕਹਿੰਦੇ ਹੋ ਨੈਸ਼ਨਲਿਸਟ ਸਾਡਾ ਗੈਂਗਸਟਰ ਹੈ ਬਿਸ਼ਨੋਈ, ਹਾਂ, ਉਹ ਗੈਂਗਸਟਰ ਮਤਲਬ ਸਾਰਾ ਕੁਛ ਵੀਡੀਓ ਲਾਈਵ ਹੁੰਦੀਆਂ, ਸਾਰਾ ਕੁਛ ਹੁੰਦਾ ਹੈ, ਉੱਥੇ ਤੁਸੀਂ ਬੋਲ ਨਹੀਂ ਰਹੇ ਹੈਗੇ।
ਲਾਰੈਂਸ ਬਿਸ਼ਨੋਈ ਇੰਟਰਵਿਊ ਦੇ ਰਿਹਾ ਜੇਲ੍ਹ ਚੋਂ। ਜੀ
ਤੇ ਇਹ ਇਸ ਕਿਸਮ ਦਾ ਹੈ ਕਿ ਤੁਸੀਂ ਸਿੱਖਾਂ ਨੂੰ ਇਹ ਮਹਿਸੂਸ ਕਰਾਉਣਾ ਚਾਹੁੰਦੇ ਹੋ ਕਿ ਤੁਹਾਡੀ ਇਕੁਐਲਿਟੀ ਨਹੀਂ ਹੈ, ਕਿ ਤੁਸੀਂ ਦੂਜੇ ਦਰਜੇ ਦੇ ਸ਼ਹਿਰੀ ਹੋ।
ਜੀ ਜੀ। ਖੈਰ ਆਪਾਂ ਵਿਸ਼ੇ ਤੇ ਰਹੀਏ, ਸਬਜੈਕਟ ਤੇ ਰਹੀਏ, ਕਿਉਂਕਿ ਸਾਡਾ ਸਬਜੈਕਟ ਸਪੈਸੀਫਿਕਲੀ ਬੜਾ ਸਿੱਧਾ ਹੈ ਕਿ ਜੇਲ੍ਹ ਚੋਂ ਚਿੱਠੀਆਂ ਬਾਹਰ ਕਿਵੇਂ ਆਉਂਦੀਆਂ ਨੇ, ਜੇਲ੍ਹ ਚੋਂ ਉਹਨਾਂ ਦੀ ਕਹੀਆਂ ਗੱਲਾਂ, ਉਹਨਾਂ ਦੇ ਮੈਸੇਜ ਕਿਵੇਂ ਬਾਹਰ ਆਉਂਦੇ ਨੇ।
ਜੀ ਜੀ।
ਇਹ ਮੇਰਾ ਸਬਜੈਕਟ ਬੇਸਿਕਲੀ, ਮੈਂ ਇਹ 'ਤੇ ਜਿਹੜਾ ਕਲੈਰੀਫਿਕੇਸ਼ਨ ਲੈਣਾ ਚਾਹੁੰਦਾ। ਦੂਜੀ, ਤੁਸੀਂ ਕਿਹਾ ਕਿ ਮੁਲਾਕਾਤ ਤੁਹਾਡੀ ਹੁੰਦੀ ਹੈ, ਮੁਲਾਕਾਤ 'ਚ ਉਹ ਆਪਣੀ ਗੱਲ ਦੱਸ ਦਿੰਦੇ ਨੇ ਤੁਹਾਨੂੰ ਤੇ ਤੁਸੀਂ ਚਿੱਠੀ 'ਚ ਲਿਖ ਕੇ ਜਿਹੜੀ ਉਹ ਮੀਡੀਆ ਨਾਲ ਜਾਂ ਹੋਰ ਲੋਕਾਂ ਨਾਲ ਸਾਂਝੀ ਕਰ ਲੈਂਦੇ ਹੋ। ਜਦੋਂ ਤੁਹਾਡੀ ਮੁਲਾਕਾਤ ਹੁੰਦੀ ਹੈ ਕਿ ਕੀ ਇਹ ਜੇਲ੍ਹ ਮੈਨੂਅਲ 'ਚ ਉਸ ਬਾਰੇ ਕੀ ਹੈ ਕਿ ਕੀ ਉਸ ਵਕਤ ਉਹ ਰਿਕਾਰਡ ਹੁੰਦੀ ਹੈ, ਉੱਥੇ ਵੀਡੀਓਗ੍ਰਾਫੀ ਹੁੰਦੀ ਹੈ, ਆਡੀਓਗ੍ਰਾਫੀ ਹੁੰਦੀ ਹੈ, ਜਾਂ ਫਿਰ ਉੱਥੇ ਕੋਈ ਫਿਜ਼ੀਕਲੀ ਮੌਜੂਦ ਹੁੰਦਾ ਜੇਲ੍ਹ ਵੱਲੋਂ ਜਿਹੜਾ ਸੁਣ ਰਿਹਾ ਹੋਵੇ, ਜਾਂ ਇਕੱਲੇ 'ਚ ਹੁੰਦੀ ਹੈ, ਗੁਪਤ ਮੁਲਾਕਾਤ ਹੁੰਦੀ ਹੈ? ਉਹ ਵੱਖਰਾ ਵਿਸ਼ਾ ਹੈ ਕਿ ਕੋਈ ਬਲਕਿ ਸੀਕ੍ਰੇਟਲੀ ਕੋਈ ਜਿਹੜਾ ਹੈ ਉੱਥੇ ਉਪਕਰਨ ਲਾਇਆ ਹੋਵੇ ਰਿਕਾਰਡ ਕਰਨ ਦਾ, ਬਟ ਮੈਨੂਅਲ ਦੇ ਮੁਤਾਬਕ ਕੀ ਹੈ?
ਦੇਖੋ, ਐਜ਼ ਪਰ ਜੇਲ੍ਹ ਮੈਨੂਅਲ ਤੇ ਜਦੋਂ ਲਾਇਰ ਤੇ ਵਕੀਲ ਕੀ ਗੱਲ ਕਰਦਾ ਹੈ, ਈਵਨ ਸਾਡਾ ਜਿਹੜਾ ਮੁਨਸ਼ੀ ਹੈ, ਕਲਰਕ ਹੈ, ਉਹ ਵੀ ਉਸ ਕੈਟਾਗਰੀ 'ਚ ਕਿ ਨਾਲ, ਹਾਂ, ਕੋਈ ਵੀ ਸਟੇਟ, ਕੋਈ ਵੀ ਪੁਲਿਸ ਨਾ ਤੇ ਵਕੀਲ ਤੇ ਕਲਾਇੰਟ ਦੇ ਵਿਚਾਲੇ, ਨਾ ਮੁਨਸ਼ੀ ਦੇ ਵਿਚਾਲੇ ਗੱਲ ਨੂੰ ਰਿਕਾਰਡ ਕਰ ਸਕਦੀ ਹੈ, ਨਾ ਯੂਜ਼ ਕਰ ਸਕਦੀ ਹੈ।
ਜੀ ਜੀ। ਹਾਂ, ਤੁਹਾਡੇ ਵੱਲੋਂ ਆਥੋਰਾਈਜ਼ਡ ਹੋਏਗਾ ਨਾ ਉਹ? ਜੀ ਜੀ।
ਪਰ ਹੁੰਦਾ ਕੀ ਹੈ ਸਾਡੀ
ਆ ਰਿਕਾਰਡ ਕਰ ਲੈਣ ਪਰ ਯੂਜ਼ ਨਹੀਂ ਕਰ ਸਕਦੇ ਉਹਨੂੰ।
ਨਹੀਂ, ਰਿਕਾਰਡ ਕਰਨਾ ਵੀ ਇਲੀਗਲ ਹੈਗਾ, ਇਹ ਰਾਈਟ ਟੂ ਪ੍ਰਾਈਵੇਸੀ ਦੇ ਖਿਲਾਫ ਜੀ।
ਨਹੀਂ, ਮੈਂ ਤਾਂ ਕਹਿ ਰਿਹਾ ਸੀਕ੍ਰੇਟਲੀ ਰਿਕਾਰਡ ਹੋ ਸਕਦਾ, ਬੜਾ ਕੁਝ ਹੁੰਦਾ ਨਾ ਤੰਤਰ 'ਚ।
ਉਹ ਮਾਈਟ ਵੀ ਜੋ ਮਰਜ਼ੀ ਕਰ ਸਕਦੇ ਨੇ।
ਜੀ ਜੀ ਜੀ।
ਤੇ ਐਟ ਏ ਡਿਸਟੈਂਸ ਕੈਮਰੇ ਲੱਗੇ ਹੋਏ ਨੇ ਤੇ ਇੱਕ ਪੁਲਿਸ ਵਾਲਾ ਜਿਹੜਾ ਹੈ 5-7 ਫੁੱਟ ਦੀ ਦੂਰੀ ਤੇ ਖੜਾ ਹੁੰਦਾ ਆਲਵੇਜ਼।
ਹਾਂ, ਉਹ ਸੁਣਦਾ ਹੁੰਦਾ, ਸੁਭਾਵਿਕ ਹੈ, 5-7 ਮਿੰਟ ਫੁੱਟ ਦੀ ਦੂਰੀ ਤੇ ਕੋਈ ਖੜਾ ਹੋਏਗਾ ਤਾਂ ਉਹਨੂੰ ਗੱਲ ਸੁਣੇਗੀ ਸੁਣੇਗੀ।
ਹਾਂਜੀ ਹਾਂਜੀ ਹਾਂਜੀ। ਤੇ ਹਾਂ, ਸੋ ਕਿਉਂਕਿ ਸਾਨੂੰ ਇਸ ਗੱਲ ਦਾ ਡਰ ਨਹੀਂ ਹੁੰਦਾ, ਕੋਈ ਵੀ ਜਿਹੜਾ ਐਕਟ ਹੈ ਅਸੀਂ ਇਲੀਗਲ ਨਹੀਂ ਕਰਦੇ।
ਜੀ ਜੀ ਜੀ
ਜੋ ਲੀਗਲ ਵਰਕ ਦੇ ਵਿੱਚ ਜੋ ਲੀਗਲ ਲਿਮਿਟਸ ਨੇ, ਅਸੀਂ ਉਹ ਤੋਂ ਬਿਯੋਂਡ ਨਾ ਤਾਂ ਡਿਸਕਸ਼ਨ ਹੁੰਦੀ ਹੈ, ਨਾ ਹੀ ਇਸ ਕਿਸਮ ਦਾ ਕੋਈ ਹੁੰਦਾ ਕਿ ਜਿਹਦਾ ਡਰ ਹੋਏ।
ਜੀ ਜੀ।
ਸੋ ਅਸੀਂ ਕਹਿੰਦੇ ਹਾਂ ਕਿ ਭਾਈ ਕੋਈ ਵੀ ਸੁਣ ਸਕਦਾ ਹੈ, ਤੁਸੀਂ ਰਿਕਾਰਡ ਵੀ ਕਰ ਸਕਦੇ ਹੋ, ਸਾਨੂੰ ਇਹਦਾ ਇਤਰਾਜ਼ ਨਹੀਂ ਹੈਗਾ।
ਮੇਰਾ ਸਵਾਲ ਕਰਨ ਦਾ ਵੈਸੇ ਮਨੋਰਥ ਇਹ ਸੀ ਕਿ ਜੇਕਰ ਤੁਸੀਂ ਖੁਦ ਹੀ ਸਪਸ਼ਟ ਕਰ ਦਿੱਤਾ ਕਿ 5-7 ਫੁੱਟ ਦੀ ਦੂਰੀ ਦੇ ਉੱਤੇ ਇੱਕ ਜੇਲ੍ਹ ਮੁਲਾਜ਼ਮ ਜਿਹੜਾ ਹੈਗਾ ਉਹ ਖੜਾ ਹੁੰਦਾ, ਉਹ ਸੁਣਦਾ ਹੁੰਦਾ, ਸੋ it means ਕਿ ਜੋ ਕੁਝ ਅੰਦਰ ਬੈਠਾ ਬੰਦਾ, ਭਾਵੇਂ ਉਹ ਜਗਤਾਰ ਸਿੰਘ ਤਾਰਾ ਹੈ, ਹਵਾਰਾ ਹੈ, ਭਿਓਰਾ ਹੈ ਜਾਂ ਰਾਜੋਆਣਾ ਹੈ, ਉਹ ਜੋ ਕੁਝ ਆਪਣੇ ਵਕੀਲ ਨੂੰ ਜਾਂ ਮੁਲਾਕਾਤੀ ਨੂੰ ਕਹਿ ਰਿਹਾ ਹੈ, ਜੇਕਰ ਉਹ ਮੁਲਾਕਾਤੀ ਬਾਹਰ ਜਾ ਕੇ ਉਹਦੇ ਸੰਦੇਸ਼ ਦੇ ਰੂਪ ਵਿੱਚ ਉਸ ਨੂੰ ਪ੍ਰਸਾਰਿਤ ਕਰ ਰਿਹਾ, ਪ੍ਰਚਾਰ ਕਰ ਰਿਹਾ ਉਹਦਾ, ਜਾਂ ਅੱਗੇ ਜਾ ਕੇ ਉਸ ਨੂੰ ਪ੍ਰੈਸ ਨੋਟ ਦੇ ਰੂਪ ਦੇ ਵਿੱਚ ਮੀਡੀਆ ਨੂੰ ਦੇ ਰਿਹਾ ਹੈ, ਤਾਂ ਉਹ ਪਤਾ ਹੀ ਹੈ ਕਿ ਕੀ ਕਿਹਾ, ਉਹ ਤੇ ਬਾਹਰ ਹੀ ਕੋਈ ਨਹੀਂ, ਜਦੋਂ ਤੁਸੀਂ ਸੁਣ ਹੀ ਲਿਆ ਤਾਂ ਉਸ ਮੇਰਾ ਪੁੱਛਣ ਦਾ ਇਹ ਤਾਂ ਹੀ ਗੱਲ ਸਪਸ਼ਟ ਕਰਨ ਦਾ ਮੇਰਾ ਸਵਾਲ ਪੁੱਛਣ ਦਾ ਮਕਸਦ ਸੀ ਨਾ ਕਿ ਜਦੋਂ ਸੁਣੀ ਗਈ ਹੈ ਗੱਲ, ਕਿਸੇ ਤੀਜੇ ਬੰਦੇ ਨੇ, ਥਰਡ ਪਾਰਟੀ ਨੇ ਸੁਣ ਲਈ ਹੈ ਗੱਲ, ਤਾਂ ਉਸ ਸੀਕ੍ਰੇਸੀ ਦਾ ਕੋਈ ਰਹਿ ਹੀ ਨਹੀਂ ਗਈ। ਸਗੋਂ ਉਸ ਦਾ ਕੋਈ ਤੁਹਾਡੇ ਵਾਸਤੇ ਵੀ, ਤੁਹਾਡੀ ਵੀ ਜ਼ਿੰਮੇਵਾਰੀ ਵੱਧ ਜਾਂਦੀ ਹੈ ਕਿ ਤੁਸੀਂ ਜੋ ਚੀਜ਼ ਅੱਗੇ ਜਾ ਕੇ ਪ੍ਰਸਤੁਤ ਕਰ ਰਹੇ ਹੋ, ਅੱਗੇ ਪੇਸ਼ ਕਰ ਰਹੇ ਹੋ ਕਿ ਤਾਰਾ ਨੇ ਜੇਲ੍ਹ ਚੋਂ ਇਹ ਕਿਹਾ ਹੈ, ਤਾਂ ਉਸ 'ਚ ਅਗਰ ਕੋਈ ਊਚ ਨੀਚ ਹੋ ਜਾਂਦੀ ਹੈ ਤਾਂ ਘੱਟੋ ਘੱਟ ਉਹ ਜਿਹੜਾ ਤੀਜਾ ਬੰਦਾ ਅੰਦਰ ਸੁਣ ਰਿਹਾ ਸੀ ਉਹ ਤਾਂ ਕਹੇਗਾ ਯਾਰ ਕਿਹਾ ਕੀ ਸੀ, ਤੁਸੀਂ ਕਹਿ ਕੀ ਦਿੱਤਾ ਬਾਹਰ ਜਾ ਕੇ।
ਬਿਲਕੁਲ ਜੀ, ਬਿਲਕੁਲ ਜੀ।
ਅਥੈਂਟਿਸਿਟੀ ਵਾਸਤੇ ਮੇਰਾ ਇਹ ਸਵਾਲ ਸੀਗਾ।
ਹਾਂਜੀ,
ਤੇ ਅੱਗੇ ਸਵਾਲ ਇਹ ਬਣਦਾ ਹੈ ਜੀ ਕਿ ਤੁਸੀਂ ਆਪ ਹੀ ਵੈਸੇ ਗੱਲ ਚੁੱਕ ਲਈ ਹੈ ਕਿ ਡੇਰਾ ਸਾਧ ਨੂੰ ਜਿਹੜਾ ਬਲਾਤਕਾਰ ਦੇ ਦੋਸ਼ਾਂ ਦਾ ਵੀ ਜਿਹੜਾ ਸਜ਼ਾ ਭੁਗਤ ਰਿਹਾ ਹੈ, ਮਰਡਰ ਦੇ ਚਾਰਜਸ ਵੀ ਨੇ ਉਹਤੇ, ਕਈ ਕੇਸ ਜਿਹੜੇ ਨੇ ਅੰਡਰ ਟਰਾਇਲ ਨੇ। ਤੇ ਇਸੇ ਤਰ੍ਹਾਂ ਲਾਰੈਂਸ ਬਿਸ਼ਨੋਈ ਦੀ ਗੱਲ ਕੀਤੀ ਹੈ, ਜੇਲ੍ਹ ਚੋਂ ਸ਼ਰੇਆਮ ਇੰਟਰਵਿਊਜ਼ ਹੋਈਆਂ ਨੇ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੂੰ ਹੀ ਹੁਣ ਸਿਓਮੋਟੋ ਲੈਣਾ ਪਿਆ ਤੇ ਉਸ ਵਾਸਤੇ ਬਕਾਇਦਾ ਇੱਕ ਵਿਸ਼ੇਸ਼ ਜਾਂਚ ਟੀਮ ਬੈਠੀ ਹੈ punjab police ਦੀ। ਜਾਂ ਤਾਜ਼ਾ ਤਾਜ਼ਾ ਲੁਧਿਆਣਾ ਜੇਲ੍ਹ ਚੋਂ ਜਿਹੜੀ ਹੈ ਕੱਲ੍ਹ ਪਰਸੋਂ ਇੱਕ ਬਰਥਡੇ ਪਾਰਟੀ ਮਨਾਈ ਜਾ ਰਹੀ ਹੈ, ਲਗਭਗ ਬੈਰਕ ਦੇ ਵਿੱਚ ਜਿੰਨੇ ਵੀ ਨੇ ਇਨਮੇਟ ਉਹ ਸਾਰੇ ਹੀ ਸ਼ਰਾਬ ਪੀ ਰਹੇ ਨੇ, ਸਾਰੇ ਹੀ ਹੱਲਾ ਗੁੱਲਾ ਕਰ ਰਹੇ ਨੇ। ਤਾਂ ਇਸ ਚੀਜ਼ ਦੇ ਉੱਤੇ ਕੀ ਕੋਈ ਬਾਰ ਹੈ ਕਿ ਕੀ ਕੋਈ ਕਾਨੂੰਨ ਸਖਤ ਹੈ? ਕਿਉਂ? ਕਿਉਂਕਿ ਇਹ ਘਟਨਾਵਾਂ ਕੋਈ ਇਹ ਨਹੀਂ ਕਿ ਇੱਕ ਘਟਨਾ ਆਈ, ਲਾਰੈਂਸ ਦੀ ਇੰਟਰਵਿਊ ਹੋਈ ਤਾਂ ਉਸ ਤੋਂ ਬਾਅਦ ਬੰਦ ਹੋ ਗਈ ਆ, ਇੱਕ ਵੀਡੀਓ ਆਈ ਉਸ ਤੋਂ ਬਾਅਦ ਬੰਦ ਹੋ ਗਿਆ, ਜੇਲ੍ਹਾਂ 'ਚ ਕਤਲ ਤੱਕ ਹੋ ਗਏ ਉਹ ਬੰਦ ਹੋ ਗਈ ਆ। ਮੇਰਾ ਕੁੱਲ ਮਿਲਾ ਕੇ ਸਮੁੱਚਾ ਜੋ ਜੇਲ੍ਹ ਸਿਸਟਮ ਹੈ ਉਹ ਉਸ 'ਚ ਕਿਸ ਤਰ੍ਹਾਂ ਜਿਹੜਾ ਹੈ ਚੀਜ਼ਾਂ ਰੁਕ ਸਕਦੀਆਂ ਨੇ?
ਤੁਸੀਂ ਇਹ ਦੇਖੋ ਕਿ ਜਿਹੜਾ ਪਿੰਕੀ ਕੈਟ ਸੀ, ਉਹਨੇ ਕਨਫੈਸ਼ਨਸ ਕੀਤੀਆਂ ਕਿ ਜਦੋਂ ਮੈਂ ਨਾਭਾ ਜੇਲ੍ਹ ਦੇ ਵਿੱਚ ਸੀ, ਕਿਵੇਂ ਰਾਤ ਮੈਨੂੰ ਇਹ ਬਾਹਰ ਕੱਢ ਕੇ ਲੈ ਜਾਂਦੇ ਸੀ, ਮੈਂ ਰਾਤ ਬਾਹਰ ਕੱਢਦਾ ਸੀ।
ਹਾਂ, ਗੁਰਮੀਤ ਸਿੰਘ ਪਿੰਕੀ, ਪਿੱਛੇ ਮੌਤ ਹੋਈ ਹੈ ਉਹਦੀ। ਜੀ ਜੀ ਜੀ। ਹਾਂ,
ਇਹ ਵੀ ਇੱਕ ਫੇਮਸ ਕੇਸ ਗੁਰਦਾਸਪੁਰ ਦੇ ਵਿੱਚ ਇੱਕ ਅਕਾਲੀ ਲੀਡਰ ਦਾ ਮੁੰਡਾ ਹੈ ਜਿਹਨੇ ਮਰਡਰ ਕੀਤਾ ਹੈ।
ਜੀ ਜੀ
ਉਹ ਜੇਲ੍ਹ ਚੋਂ ਬਾਹਰ ਕੱਢ ਕੇ ਲਾਗੇ ਕੋਠੀਆਂ ਚੋਂ ਸਾਰੀ ਰਾਤ ਕੰਮ ਵੀ ਕਰਦਾ ਹੈ ਤੇ ਰਹਿੰਦਾ ਵੀ ਹੈ।
ਹਾਂ, ਨਹੀਂ, ਮੂਸੇਵਾਲਾ ਕੇਸ 'ਚ ਇੱਕ ਪੁਲਿਸ ਇੰਸਪੈਕਟਰ ਜਿਹੜਾ ਹੈ ਉਹਨੂੰ ਹੋਟਲ 'ਚ ਲੈ ਕੇ ਗਿਆ।
ਹਾਂਜੀ। ਸੋ ਇਸ ਕਿਸਮ ਦੇ ਬਹੁਤ ਨੰਬਰ ਆਫ ਕੇਸਸ ਨੇ ਕਿ ਜਿੱਥੇ ਜਿਹੜਾ ਤਗੜਾ ਬੰਦਾ ਹੈ, ਹੁਣ ਅੰਸਾਰੀ ਇੱਥੇ ਰੋਪੜ ਜੇਲ੍ਹ ਦੇ ਵਿੱਚ ਰਿਹਾ ਹੈ ਤੇ ਉਹਨੂੰ ਜਿਹੜਾ ਇੱਥੋਂ ਦਾ ਹੋਮ ਮਿਨਿਸਟਰ ਸੀ, ਜਿਹੜਾ ਜੇਲ੍ਹ ਮਿਨਿਸਟਰ ਸੀ, ਉਹ ਪ੍ਰੋਟੈਕਟ ਕਰਦਾ ਰਿਹਾ।
ਜੀ ਜੀ ਹਾਂ ਜੀ।
ਉੱਥੇ ਵੀ ਚਰਚਾ ਹੈਗੀ ਹੈ ਕਿ ਉਹ ਜੇਲ੍ਹ 'ਚ ਨਹੀਂ ਸੀ ਰਹਿੰਦਾ, ਉਹਨੇ ਰੋਪੜ ਕਿਰਾਏ 'ਤੇ ਕੋਠੀ ਲੈ ਰੱਖੀ ਸੀ ਤੇ ਉਹਦੇ ਵਿੱਚ ਉਹ ਆਪਣੀ ਜਨਾਨੀ ਦੇ ਨਾਲ ਰਹਿੰਦਾ ਸੀ।
ਬਿਲਕੁਲ, ਕੰਧ ਦੇ ਨਾਲ, ਹਾਂ, ਜੇਲ੍ਹ ਦੀ ਕੰਧ ਦੇ ਨਾਲ। ਜੀ
ਤੇ ਇਹ ਐਡੇ ਵੱਡੇ ਇੱਥੇ ਜਿਹੜੀਆਂ ਨੇ, ਇਹ ਜਿਹੜੇ ਜੇਲ੍ਹ ਦੇ ਵਿੱਚ ਮੁਲਾਜ਼ਮ ਨੇ, ਇਹ ਵੱਡੇ ਅਫਸਰਾਂ ਨਾਲ ਰਲ ਕੇ ਗੈਂਗਸ ਬਣ ਗਏ।
ਜੀ ਹੂੰ
ਜੇਲ੍ਹ ਦੇ ਵਿੱਚ, ਜੇਲ੍ਹ ਮੈਨੂਅਲ ਦੇ ਵਿੱਚ ਤੁਸੀਂ ਆਰਡੀਨਰੀ ਕੇਸਸ ਵੇਖੋ ਕਿ ਜਿਹੜਾ ਗਰੀਬ ਬੰਦਾ ਹੈ ਉਹਨੂੰ ਸੌਣ ਲਈ ਰਾਤ ਜਗ੍ਹਾ ਨਹੀਂ ਮਿਲਦੀ।
ਜੀ ਹੂੰ
ਗਰੀਬ ਬੰਦਾ ਰਾਤ ਬਾਥਰੂਮ 'ਚ ਬੈਠ ਬੈਠ ਕੇ ਆਪਦੀ ਸਾਰੀ ਰਾਤ ਕੱਢਦਾ ਹੈ।
ਜੀ।
ਤੇ ਜਿਹੜੀ ਵੱਡੇ
ਕਿਸੇ ਨੂੰ ਤਾਂ ਪੀਣ ਨੂੰ ਸ਼ਰਾਬ ਵੀ ਮਿਲ ਰਹੀ ਹੈ ਤੇ ਜਸ਼ਨ ਮਨਾਉਣ ਵਾਸਤੇ ਮਹਿੰਗੇ ਮੋਬਾਈਲ ਵੀ ਮਿਲਦੇ ਨੇ ਵੀਡੀਓ ਬਣਾਉਣ ਵਾਸਤੇ, ਤੇ ਅੰਦਰੋਂ ਫੇਸਬੁੱਕ ਜਾਂ ਸੋਸ਼ਲ ਮੀਡੀਆ ਵੀ ਅਪਡੇਟ ਕਰਨ ਦੀਆਂ ਜਿਹੜੀਆਂ ਖਬਰਾਂ ਆਉਂਦੀਆਂ ਰਹੀਆਂ ਨੇ, ਤੇ ਕਿਤੇ ਕਿਸੇ ਲਈ ਜਿਹਦੀ ਵਿਚਾਰੇ ਦੀ ਪਹੁੰਚ ਨਹੀਂ ਜਾਂ ਵੁੱਕਤ ਨਹੀਂ ਹੈਗੀ, ਉਹਨੂੰ ਪੈਣ ਨੂੰ ਜਿਹੜੀ ਹੈਗੀ ਹੈ 6 ਫੁੱਟ ਥਾਂ ਵੀ ਨਹੀਂ ਪ੍ਰੋਪਰ ਮਿਲਦੀ।
ਹਾਂ, ਮਤਲਬ ਜੇਲ੍ਹ ਦੇ ਵਿੱਚ ਬੜੇ ਸੁਧਾਰਾਂ ਦੀ ਲੋੜ ਹੈ ਜੀ, ਕਿਉਂਕਿ ਜੇਲ੍ਹ ਰਿਫਾਰਮਸ ਲਈ ਸੁਧਾਰ ਘਰ ਲਿਖਿਆ ਹੁੰਦਾ ਵੀ ਇਹ ਸੁਧਾਰ ਘਰ ਹੈਗਾ, ਰਿਫਾਰਮ ਸੈਂਟਰ ਹੈ।
ਹਾਂ, ਜੇਲ੍ਹ ਕਹਿਣਾ ਤਾਂ ਵੈਸੇ ਵੀ ਹੁਣ ਜਿਹੜਾ ਸੱਭਿਅਕ ਤੌਰ ਦੇ ਉੱਤੇ ਗਲਤ ਮੰਨਿਆ ਜਾਂਦਾ ਹੈ, ਗਾਲ ਮੰਨੀ ਜਾਂਦੀ ਹੈ ਬੰਦਾ ਜੇਲ੍ਹ 'ਚ ਹੈ, ਕਿਹਾ ਜਾਂਦਾ ਕਿ ਇਹ ਸੁਧਾਰ ਘਰ 'ਚ ਹੈ।
ਹਾਂ, ਮਤਲਬ ਬੇਸਿਕਲੀ ਆਪਾਂ ਉਹਦੀ ਐਂਟਰੀ ਰਿਸਟ੍ਰਿਕਟ ਕਰ ਦਿੰਦੇ ਹਾਂ, ਮੂਵਮੈਂਟ ਨੂੰ ਰਿਸਟ੍ਰਿਕਟ ਕਰਨਾ ਹੁੰਦਾ ਹੈ, ਤਾਂ ਉਹਨੂੰ ਇੱਕ ਚੰਗਾ ਇਨਸਾਨ ਬਣਾ ਕੇ ਕੱਢਣ ਦਾ ਏਮ ਹੈਗਾ ਜੇਲ੍ਹ ਸੁਧਾਰ ਘਰ।
ਜੀ ਜੀ
ਪਰ ਕੀ ਆਪਾਂ ਮਹਿਸੂਸ ਕਰਦੇ ਹਾਂ ਕਿ ਜੇਲ੍ਹ ਉਸ ਆਬਜੈਕਟ ਨੂੰ ਪੂਰਾ ਕਰ ਰਹੀਆਂ ਨੇ?
ਹੂੰ ਜੀ।
ਤੇ ਇਹ ਨੰਬਰ ਆਫ ਇਸ਼ੂਜ਼ ਹੈਗੇ ਨੇ ਜਿਨ੍ਹਾਂ ਤੇ ਅਸੀਂ ਮਹਿਸੂਸ ਕਰਦੇ ਹਾਂ ਕਿ ਜਿਹੜੇ ਐਜ਼ ਏ ਪ੍ਰਿਜ਼ਨਰ ਹੈਗਾ, ਜਿਹੜੀ ਤੁਸੀਂ ਬੜੀ ਅੱਜ ਅੱਛੀ ਡਿਬੇਟ ਸ਼ੁਰੂ ਕੀਤੀ ਹੈ ਕਿ ਜਿਹੜੇ ਪ੍ਰਿਜ਼ਨਰਸ ਨੇ ਉਹਨਾਂ ਦੇ ਵੀ ਆਪ ਦੇ ਰਾਈਟ ਹੈਗੇ, ਉਹ ਰਾਈਟ ਆਨਰ ਹੋਣੇ ਚਾਹੀਦੇ।
ਜੀ ਹੂੰ
ਜੇ ਤੁਸੀਂ ਇੱਕ ਮੁਜਰਮ ਦੇ ਜਿਹੜੇ ਉਹਦੇ ਫੰਡਾਮੈਂਟਲ ਰਾਈਟਸ ਨੇ, ਜੇ ਉਹਨੂੰ ਵਾਇਲੇਟ ਕਰੋਗੇ ਤੇ ਫਿਰ ਉਹ ਕਿੱਧਰ ਨੂੰ ਵਧੇਗਾ, ਸੁਸਾਇਟੀ ਕਿਹੜੇ ਪਾਸੇ ਜਾਊਗੀ?
ਜੀ ਜੀ। ਅਸੀਂ ਜਗਤਾਰ ਸਿੰਘ ਤਾਰਾ ਤੇ ਪਰਮਜੀਤ ਭਿਓਰਾ ਦੇ ਵਕੀਲ ਐਡਵੋਕੇਟ ਸਿਮਰਜੀਤ ਉਹਨਾਂ ਨਾਲ ਗੱਲ ਕੀਤੀ ਹੈ। ਸਾਡੀ ਗੱਲ ਦਾ ਸਿੱਧਾ ਸਿੱਧਾ ਤੇ ਸਪਸ਼ਟ ਸਪਸ਼ਟ ਵਿਸ਼ਾ ਇਹ ਸੀ ਕਿ ਜੇਲ੍ਹ ਚੋਂ ਚਿੱਠੀਆਂ ਜਾਂ ਜੇਲ੍ਹ ਚੋਂ ਸੰਦੇਸ਼ ਕਿਵੇਂ ਬਾਹਰ ਆਉਂਦੇ ਨੇ, ਕਾਨੂੰਨੀ ਤੌਰ ਦੇ ਉੱਤੇ ਕਾਨੂੰਨੀ ਤਰੀਕੇ ਨਾਲ ਕਿਵੇਂ ਬਾਹਰ ਆਉਂਦੇ ਨੇ। ਇਹ ਇੰਟਰਵਿਊ ਦੇ ਵਿੱਚ ਅਸੀਂ ਬਖੂਬੀ ਇਹਨੂੰ ਜਿਹੜਾ ਹੈ ਵਿਸਥਾਰ ਦੇਣ ਦੀ ਕੋਸ਼ਿਸ਼ ਕੀਤੀ ਹੈ। ਅੱਗੇ ਵੀ ਅਸੀਂ ਹੋਰ ਜ਼ਰੂਰ ਮਾਹਰਾਂ ਨਾਲ ਇਸ ਤੇ ਗੱਲ ਕਰਾਂਗੇ। ਸਾਡਾ ਵਿਸ਼ਾ ਬਿਲਕੁਲ ਇਹ ਨਹੀਂ ਕਿ ਕਿਸੇ ਨੇ ਅੰਦਰੋਂ ਕੀ ਕਿਹਾ ਤੇ ਉਸ ਦਾ ਕਿਸੇ ਦੇ ਉੱਤੇ ਕੀ ਅਸਰ ਪਿਆ। ਤਕਨੀਕੀ ਤੌਰ ਦੇ ਉੱਤੇ ਇੱਕ ਨੁਕਤਾ ਚੁੱਕਿਆ ਗਿਆ ਹੈ ਕਿ ਜੇਲ੍ਹ ਦੇ ਵਿੱਚੋਂ ਚਿੱਠੀਆਂ ਬਾਹਰ ਕਿਵੇਂ ਆਉਂਦੀਆਂ ਨੇ, ਜੇਲ੍ਹ ਚੋਂ ਜਿਹੜੇ ਸੰਦੇਸ਼ ਕਿਵੇਂ ਬਾਹਰ ਆਉਂਦੇ ਨੇ। ਹਾਲਾਂਕਿ ਇਹ ਮੈਂ ਬਾਹਰ ਦੁਬਾਰਾ ਫੇਰ ਕਹਿ ਰਿਹਾ ਕਿ ਇਹ ਸਵਾਲ ਕਿਸੇ ਨੇ ਨਹੀਂ ਚੁੱਕਿਆ ਕਿ ਗੈਂਗਸਟਰਾਂ ਦੀਆਂ ਇੰਟਰਵਿਊ ਜੇਲ੍ਹ 'ਚੋਂ ਕਿਵੇਂ ਹੁੰਦੀਆਂ ਨੇ, ਉਹਨਾਂ ਦੀਆਂ ਮੁਸਟੰਡਿਆਂ ਦੀਆਂ, ਬਦਮਾਸ਼ਾਂ ਦੀਆਂ ਜੇਲ੍ਹ 'ਚੋਂ ਜਨਮ ਦਿਨ ਦੀਆਂ ਪਾਰਟੀਆਂ ਮਨਾਉਣ ਦੀ ਇਜਾਜ਼ਤ ਕਿਵੇਂ ਮਿਲਦੀ ਹੈ ਤੇ ਇਜਾਜ਼ਤ ਮਨਾਉਣ ਦੀ ਮੂੰਹ ਚਿੜਾਉਂਦੀ ਆ ਜੇਲ੍ਹ ਪ੍ਰਸ਼ਾਸਨ ਦਾ ਵੀ, ਸਰਕਾਰ ਦਾ ਵੀ, ਤੇ ਜਿਨ੍ਹਾਂ ਦੇ ਖਿਲਾਫ ਉਹ ਅਪਰਾਧ ਕਰਕੇ ਜੇਲ੍ਹ 'ਚ ਬੰਦ ਹੋਏ ਨੇ ਉਹਨਾਂ ਲੋਕਾਂ ਦਾ ਵੀ ਮੂੰਹ ਚਿੜਾਉਂਦੀ ਆ। ਉਹਨਾਂ ਦੀਆਂ ਵੀਡੀਓਜ਼, ਉਹਨਾਂ ਦੇ ਲਲਕਾਰੇ ਜਿਹੜੇ ਨੇ ਜਾਂ ਉਹਨਾਂ ਦੀਆਂ ਸੋਸ਼ਲ ਮੀਡੀਆ ਪੋਸਟਾਂ, ਉਹ ਕਿਵੇਂ ਬਾਹਰ ਆਉਂਦੀਆਂ ਨੇ। ਬਾਹਰ ਵਾਰਦਾਤ ਹੁੰਦੀ ਹੈ ਤਾਂ ਜੇਲ੍ਹ 'ਚ ਬੈਠੇ ਬੰਦੇ ਦੇ ਨਾਮ ਦੇ ਉੱਤੇ ਸੋਸ਼ਲ ਮੀਡੀਆ ਦੇ ਉੱਤੇ ਉਹਦੀ ਜ਼ਿੰਮੇਵਾਰੀ ਲੈ ਲਈ ਜਾਂਦੀ ਹੈ। ਇਸ ਦੇ ਉੱਤੇ ਸਵਾਲ ਨਹੀਂ ਸੀਗਾ। ਖੈਰ, ਉਹ ਉਹਨਾਂ ਦੀ ਆਪਣੀ ਬੁੱਧੀ ਹੈ, ਆਪਣੀ ਵਿਜ਼ਡਮ ਹੈ ਜਿਹੜੇ ਲੋਕ ਸਵਾਲ ਚੱਕ ਰਹੇ ਨੇ, ਜਾਂ ਆਪਣੇ ਤਰੀਕੇ ਦੀ ਰਾਜਨੀਤੀ ਹੋ ਸਕਦੀ ਹੈ ਉਹਨਾਂ ਦੀ, ਪਰ ਉਸ ਗੱਲ ਦੇ ਉੱਤੇ ਸਵਾਲ ਨਹੀਂ, ਜਦਕਿ ਸਵਾਲ ਉਸ ਦੇ ਉੱਤੇ ਕਰਨਾ ਬਣਦਾ ਹੈ। ਉਸ ਤੇ ਵੀ ਆਪਾਂ ਗੱਲ ਕਰਾਂਗੇ, ਜੇਲ੍ਹ ਰਿਫਾਰਮਸ ਦੇ ਉੱਤੇ ਗੱਲ ਕਰਾਂਗੇ, ਜੇਲ੍ਹ ਜਿਹੜੇ ਸੁਪਰਡੈਂਟ ਨੇ ਉਹਨਾਂ ਦੇ ਅਧਿਕਾਰ ਖੇਤਰਾਂ ਤੇ ਵੀ ਗੱਲ ਕਰਾਂਗੇ, ਤੇ ਇਸ ਤਰ੍ਹਾਂ ਹੀ ਜੇਲ੍ਹ ਮੰਤਰੀ ਜਾਂ ਜੇਲ੍ਹਾਂ ਨੂੰ ਲੈ ਕੇ ਜੋ ਜੋ ਅਥਾਰਟੀਜ਼ ਨੇ ਉਹਨਾਂ ਦੇ ਬਾਰੇ ਅਦਾਲਤਾਂ ਕੀ ਕਹਿ ਚੁੱਕੀਆਂ ਨੇ, ਜੇਲ੍ਹ ਮੈਨੂਅਲ ਕੀ ਨੇ, ਕਾਨੂੰਨ ਹੁਣ ਤੱਕ, ਕਿਉਂਕਿ ਅੰਗਰੇਜ਼ਾਂ ਦੇ ਸਮੇਂ ਤੋਂ ਜਿਹੜੇ ਲਾਗੂ ਜਿਹੜੇ ਜੇਲ੍ਹਾਂ ਦੇ ਕਾਨੂੰਨ ਨੇ ਹੁਣ ਵੀ ਲਾਗੂ ਨੇ ਉਹ, ਤਾਂ ਉਸ ਤੇ ਵੀ ਵੱਡੀ ਚਰਚਾ ਦੀ ਲੋੜ ਹੈ। ਅੱਜ ਦਾ ਵਿਸ਼ਾ ਸਾਡਾ ਇੰਨਾ ਹੀ ਸੀ ਕਿ ਜੇਲ੍ਹ ਚੋਂ ਜਗਤਾਰ ਸਿੰਘ ਤਾਰਾ, ਜਗਤਾਰ ਸਿੰਘ ਪਰਮਜੀਤ ਸਿੰਘ ਭਿਓਰਾ ਦੀਆਂ ਚਿੱਠੀਆਂ ਜਿਹੜੀ ਤਾਜ਼ਾ ਨੇ ਕੇਂਦਰੀ ਗ੍ਰਹਿ ਮੰਤਰੀ ਦੇ ਬਿਆਨ ਦੇ ਉੱਤੇ ਕਿ ਬੰਦੀਆਂ ਦੀ ਰਿਹਾਈ ਨੂੰ ਲੈ ਕੇ ਸ਼ਰਤਾਂ ਹੋਣੀ ਚਾਹੀਦੀਆਂ, ਉਹ ਚਿੱਠੀ ਬਾਹਰ ਆਈ ਹੈ। ਚਿੱਠੀ ਦਾ ਵਿਸ਼ਾ, ਚਿੱਠੀ ਕੀ ਕਹਿੰਦੀ ਹੈ, ਚਿੱਠੀ ਦੇ ਪਿੱਛੇ ਕੀ ਸੋਚ ਹੈ, ਉਹ ਸਾਡਾ ਵਿਸ਼ਾ ਨਹੀਂ ਸੀ। ਜੇਲ੍ਹ ਚੋਂ ਚਿੱਠੀ ਬਾਹਰ ਕਿਵੇਂ ਆਉਂਦੀ ਹੈ, ਇਹ ਅੱਜ ਅਸੀਂ ਇਹਦਾ ਜਵਾਬ ਲੱਭਣ ਦੀ ਕੋਸ਼ਿਸ਼ ਕੀਤੀ ਹੈ। ਬਹੁਤ ਸ਼ੁਕਰੀਆ ਜੀ ਸਾਡੇ ਨਾਲ ਜੁੜਨ ਵਾਸਤੇ।